D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਕੇਂਦਰੀ ਮੰਤਰੀ ravneet bittu ਅੱਜ ਮੁੱਖ ਮੰਤਰੀ Bhagwant ਸਿੰਘ ਮਾਨ ਦੀ ਰਿਹਾਇਸ਼ ਚੰਡੀਗੜ੍ਹ ਵਿਖੇ ਪਹੁੰਚੇ ਤੇ ਉਹਨਾਂ ਨੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਤੇ ਮੁੱਖ ਮੰਤਰੀ Bhagwant ਸਿੰਘ ਮਾਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਸੁਰੱਖਿਆ ਕਰਮੀ ਤੇ ਪੁਲਿਸ ਕਰਮਚਾਰੀਆਂ ਨੇ ਰੋਕ ਲਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਬਹਿਸ ਹੋ ਜਾਂਦੀ ਹੈ ਪੁਲਿਸ ਕਰਮੀਆਂ ਦੇ ਨਾਲ ਤੇ ਸੁਰੱਖਿਆ ਦੇ ਨਾਲ। ਤੇ ਦੂਜੇ ਪਾਸੇ ਜਿੱਥੇ ravneet bittu ਨੇ ਕਈ ਸਵਾਲ ਖੜੇ ਕੀਤੇ ਮੁਲਾਕਾਤ ਨੂੰ ਲੈ ਕੇ, ਉਹਨਾਂ ਕਿਹਾ ਕਿ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਤੇ ਜਦੋਂ ਸੁਰੱਖਿਆ ਕਰਮੀਆਂ ਨੇ ਕਿਹਾ ਕਿ ravneet bittu ਕੋਲੇ ਇਜਾਜ਼ਤ ਨਹੀਂ ਸੀ ਅੰਦਰ ਜਾਣ ਦੀ ਤਾਂ ਅਸੀਂ ਰੋਕਿਆ। ਇਹਦੇ ਨਾਲ ਹੀ ਕਾਫੀ ਧੱਕਾ ਮੁੱਕੀ ਹੋਈ ਹੈ ਤੇ ravneet bittu ਕਾਫੀ ਭੜਕਦੇ ਹੋਏ ਨਜ਼ਰ ਆਏ ਨੇ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਬਾਹਰ ਗੋਲੀਆਂ ਤੋਂ ਡਰਦੇ ਇਹ ਦੇਸ਼ ਛੱਡ ਕੇ ਚਲੇ ਗਏ। ਅੱਜ ਬੇਸ਼ੱਕ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਅੱਗੇ ਨੇ, ਪਰ ਬਹੁਤ ਵੱਡਾ ਸੰਤਾਪ ਪੰਜਾਬ ਨੇ ਭੋਗਿਆ ਤੇ ਉਹ ਕਦੇ ਵੀ, ਕਿਉਂਕਿ ਹਰ ਵੇਲੇ ਬੱਦਲ ਮੰਡਰਾਉਂਦੇ ਰਹਿੰਦੇ ਆ, ਹਰ ਵੇਲੇ ਕੋਸ਼ਿਸ਼ਾਂ ਹੁੰਦੀਆਂ ਰਹਿੰਦੀਆਂ, ਪਰ ਇੱਥੇ ਉਹੀ ਦਿਨ ਮਨਾਈਦਾ ਵੀ ਪੰਜਾਬ ਨੂੰ ਪ੍ਰਮਾਤਮਾ ਚੜ੍ਹਦਾ ਵਸਦਾ ਰੱਖੀ, ਪੰਜਾਬ ਨੂੰ ਨਜ਼ਰ ਨਾ ਲੱਗੇ, ਪੰਜਾਬ ਨੂੰ ਬਚਾ ਕੇ ਰੱਖੀ। ਇਹੀ ਪ੍ਰਾਰਥਨਾ ਜਿਹੜੀ ਸਭਾ ਹੁੰਦੀ ਆ, ਉਹਦੇ ਵਿੱਚ ਸਾਡੇ ਸਿੱਖ ਰੀਤੀ ਰਿਵਾਜਤਾਂ ਨਾਲ ਵੀ ਅਰਦਾਸ ਕੀਤੀ ਜਾਂਦੀ ਆ, ਸਾਡੇ ਮੌਲਵੀ ਵੀ ਆਉਂਦੇ ਆ, ਸਾਡੇ ਪੰਡਤ ਜੀ ਵੀ ਆਉਂਦੇ ਆ, ਇਸੇ ਤਰੀਕੇ ਨਾਲ ਕ੍ਰਿਸਚੀਅਨਟੀ ਜਿਸ ਤਰੀਕੇ ਨਾਲ ਪਾਦਰੀ ਸਾਹਿਬ ਆਉਂਦੇ ਆ, ਵੀ ਅਸੀਂ ਸਭ ਸ਼ਾਂਤੀ ਨਾਲ ਰਹੀਏ।
Bittu जी, ममता बनर्जी कहती है कि जो कुंभ है वो
ਮੈਨੂੰ ਉਹ ਤਾਂ ਮਮਤਾ ਜੀ ਕੀ ਕਹਿੰਦੇ ਆ ਇਹ ਪਤਾ ਨਹੀਂ, ਪਰ ਮੈਂ ਹੁਣ ਕਿਉਂਕਿ ਜੋ ਧੱਕਾ ਮੇਰੇ ਪਾਰਟੀ ਦੇ ਮੇਰੇ ਭਰਾਵਾਂ ਨਾਲ ਹੋਇਆ, ਜੋ Bhagwant ਮਾਨ ਨੇ ਇਹਦੀ ਸਰਕਾਰ ਨੇ ਕੀਤਾ, ਕਿਉਂਕਿ ਦਿੱਲੀ ਦੀ ਇਲੈਕਸ਼ਨ ਹਾਰਨ ਦਾ ਜਿਹੜਾ ਗੁੱਸਾ ਏ, ਉੱਥੇ ਕਪੂਰਥਲਾ ਹਾਊਸ 'ਚ ਕੀ ਰੇਡ ਹੋਈ ਕੀ ਨਹੀਂ ਹੋਈ, ਇਲੈਕਸ਼ਨ ਕਮਿਸ਼ਨ ਨੇ ਕੀਤਾ, ਤੇ ਉਹ ਹਾਰ ਤੋਂ ਬਾਅਦ ਆਉਂਦੇ ਹੀ ਮੇਰੇ ਪਰਿਵਾਰ ਦੇ ਉੱਤੇ ਬੜੇ ਵੱਡੇ, ਪਰ ਮੈਂ ਪਰਿਵਾਰ ਦੀ ਗੱਲ ਨਹੀਂ ਕਰਦਾ, ਉਹ ਮੈਂ ਸਹਿ ਲੂੰਗਾ ਆਪਣੇ ਆਪ, ਪਰ ਜੋ ਸਾਡੇ ਪਾਰਟੀ ਦੇ ਲੋਕਾਂ ਤੇ FIRਾਂ ਦਰਜ ਹੋਈਆਂ, ਜੋ ਕਿਸੇ ਤੇ ਫਿਰੌਤੀ ਦੇ ਕੇਸ ਦਰਜ ਹੋਏ, ਜੋ ਕਿਸੇ ਤੇ SC act ਲਾਇਆ, ਵੰਡਣ ਦੀ ਕੋਸ਼ਿਸ਼ ਕੀਤੀ ਜਨਰਲ ਕਾਸਟ ਨੂੰ ਤੇ SC caste ਲੜਾਉਣ ਦੀ ਕੋਸ਼ਿਸ਼ ਕੀਤੀ, ਪਟਿਆਲੇ 'ਚ ਪਰਚੇ ਦਰਜ ਕੀਤੇ। ਤੇ ਅੱਗੇ Bhagwant ਮਾਨ ਸਾਹਿਬ ਕਹਿੰਦੇ ਸੀ, ਲੁਧਿਆਣੇ 'ਚ ਉਹਨਾਂ ਨੇ ਕੁਰਸੀ ਡਾਹੀ ਸੀ ਵੀ ਸਾਰੇ ਪੋਲੀਟੀਕਲ ਲੋਕ ਮੇਰੇ ਨਾਲ ਆ ਕੇ ਡਿਸਕਸ਼ਨ ਕਰਨ, ਪਰ ਮੈਂ ਲਗਾਤਾਰ ਜਿੱਦਣ ਦੇ FIR ਹੋਇਆ ਮੈਂ ਉਦਣ ਦਾ ਟੈਲੀਫੋਨ ਕਰ ਰਿਹਾ, ਉਹਨਾਂ ਦੇ ਘਰੇ ਸੁਨੇਹਾ ਦੇ ਰਿਹਾ, ਈਮੇਲ ਰਾਹੀਂ ਕਹਿ ਰਿਹਾ ਵੀ ਮੈਨੂੰ ਸਮਾਂ ਦਿਓ। ਪਰ ਅੱਜ ਮੈਂ ਸਿੱਧਾ ਇੱਥੋਂ ਸਰਦਾਰ ਬੇਅੰਤ ਸਿੰਘ ਦੀ, ਕਿਉਂਕਿ ਅਸੀਂ ਲੋਕ ਉਹ ਖੂਨ ਆ ਜਦੋਂ ਲੋਕਾਂ ਲਈ ਬੰਬ ਗੋਲੀਆਂ ਆਪਣੇ ਟੁਕੜੇ ਟੁਕੜੇ ਕਰਾ ਲਏ, ਤੇ ਅੱਜ ਜੇ ਮੇਰੇ ਸਾਥੀ ਇਹਨਾਂ ਨੇ BJP ਦੇ ਲੋਕ ਜੇਲ੍ਹ 'ਚ ਕੀਤੇ ਆ, ਤੇ ਮੈਂ ਹੁਣ ਸਿੱਧਾ ਇੱਥੋਂ ਮੁੱਖ ਮੰਤਰੀ ਦੇ ਘਰ ਵੱਲ ਨੂੰ ਰਵਾਨਾ ਹੋਊਗਾ। ਮੁੱਖ ਮੰਤਰੀ ਵੈਸੇ ਕਹਿੰਦੇ ਆ ਵੀ ਮੈਂ ਕੁਰਸੀਆਂ ਖਾਲੀ ਕਰਕੇ ਉੱਥੇ ਮਖੌਲ ਉਡਾਉਂਦੇ ਆ, ਤੇ ਅੱਜ ਮੇਰੇ ਨਾਲ ਆ ਕੇ ਗੱਲ ਕਰਨ ਤੇ ਮੇਰੇ ਜਿਹੜੇ ਲੋਕ ਨੇ ਉਹਨਾਂ ਤੇ ਕਿਉਂ ਪੁਲਿਸ ਤੋਂ ਧੱਕਾ ਕਰਵਾਇਆ, ਕਿਉਂ ਉਹਨਾਂ ਤੇ ਪਰਚੇ ਦਰਜ ਕਰਵਾਏ।
ਹਿੰਮਤ ਆ, ਮੂਹਰੇ ਆ ਕੇ ਗੱਲ ਕਰਨ, ਨਹੀਂ ਮੈਂ ਜਾ ਕੇ ਦੇਖਦਾ ਉੱਥੇ। ਮੈਂ ਓਪਨਲੀ ਤੁਹਾਡੇ ਮੂਹਰੇ ਕਿਹਾ ਵੀ ਸੁਣ ਰਹੇ ਹੋਣੇ ਆ ਚੰਡੀਗੜ੍ਹ, ਅੱਜ ਘਰੇ ਹੀ ਨੇ, ਕਿਉਂਕਿ ਇਹ ਤੋਂ ਬਾਅਦ ਉਹਨਾਂ ਦਾ ਕੋਈ ਪ੍ਰੋਗਰਾਮ ਆ, ਤੇ ਮੈਂ ਸਿੱਧਾ ਸੀਐਮ ਹਾਊਸ ਆ ਜਿਹੜਾ ਉਹ ਇੱਥੋਂ ਰਵਾਨਾ ਹੋਊਂਗਾ ਤੇ ਉਹਨਾਂ ਨਾਲ ਗੱਲਬਾਤ ਜਾ ਕੇ ਉੱਥੇ ਕਰਦੇ ਆ ਕੀ ਹੁੰਦੀ ਹੈ।
रवनीत जी, आपके ग्रैंडफादर ने लॉ को पीसफुल बना रखी है, लड़ाई थी, लेकिन पंजाब में लगातार ग्रेनेड अटैक्स हो रहे हैं, गुरदासपुर में भी हुआ, तो किस तरह देखते हैं आज के हालात?
हिंदी सर। बात ये है, ये पंजाब एक बॉर्डर स्टेट है, एक मिनॉरिटी स्टेट है, इसे हैंडल करना बहुत मुश्किल है। अगर आप सिर्फ दिन रात बैठ के चुटकुले सुनाएंगे, आपकी एसएसपी मीटिंग होती है, आपके कमिश्नर वहां पे होते हैं, आपके डीजीपी होते हैं, तो उस मीटिंग में भी जो चीफ मिनिस्टर साहब हैं कोई भी सीरियस वहां पे बात नहीं करते। उनको उल्टा ये बताया जाता है भी अगर आपको काम करना नहीं आता तो मेरे जो चुटकुले हैं, जो मेरी स्किट थी पुलिस को जैसे वो मखौल करते थे, इसी तरीके से किसी के नाम पे ये डाल दो, किसी के नाम पे अगर कोई भी अफीम डालनी है, ओपीएम डालनी है, बुक्की डालनी है, वो अलग अलग तरीके अपनी हर एसएसपी को वो कहते हैं भी मेरी स्किट देख लिया करो अगर आपको काम करना नहीं आता। अगर जो सीएम अपने एसएसपीज को, डीजीपी को ये कहेगा भी जो मेरे जो तमाशबीन वाले इन्होंने स्किट्स बनाई हुई हैं पुलिस के नाम पे, क्योंकि ये बहुत पुलिस के वर्दी डाल के उनके बहुत ऐसे शोज हैं, वो अगर कोई सीएम बैठ के अपनी स्टेट पुलिस को, होम महकमे को ये चीजें कहेगा भी मेरी स्किट देख के आप, जिस तरीके से मैं उस टाइम दिखाता था नशा कैसे डालना है किसी के ऊपर, कैसे एजेंट के ऊपर क्या करना है, अगर ऐसी स्थिति सीएम बताएंगे तो आप समझ सकते हो भी कितनी सीरियस स्टेट है, किस तरीके से ये बड़े बड़े लोग, चाहे सरदार बेअंत सिंह जी हो, चाहे उस टाइम केपीएस गिल साहब हों, गुरबचन जगत जी हों, ओपी शर्मा जी हों, और पता नहीं कितने अनेक पुलिस ऑफिसर थे जिन्होंने अपनी जानें दे के ये पंजाब, ये तो अब एक मश्करी हो रही है, एक तमाशा हो रहा है। आज ये स्थिति आ गई, लॉ एंड ऑर्डर कैसे नहीं हिलेगा। आज यहाँ पे सिसोदिया साहब, एक मन में कितना गुस्सा आता है लोगों के भी, आज सिसोदिया जी हमें चलाएंगे आके, वो आके स्कूलों में देखेंगे, आगे कोई आके पुलिस स्टेशनों में चक्कर लगाएगा। ये तो बिल्कुल ही जो है सरकार ठेके पे दिल्ली वालों को दे दी गई है। वो राजपुरा से या जीरकपुर से यहाँ एंटर हुए हैं, अभी गुरदासपुर तक पहुंचे हैं। वो एक आदमी, उसके पास क्या अथॉरिटी है? इसी तरीके से हर महकमा जो है उसके टेंडर हो चुके हैं, उसकी बोली हो चुकी है, जितने वो दिल्ली से अब फ्री हुए हैं, हर महकमा जो वो उनको सौंप दिया गया है। और पंजाब में बहुत आगे मैं ये जिम्मेवारी से कह सकता हूं, पंजाब के आने वाले दिन बड़े खतरनाक हैं। पंजाब में जो स्थिति है बिल्कुल आउट ऑफ कंट्रोल है। किसी भी ऑफिसर, अब देखो ये स्थिति हो गई भी विजिलेंस चीफ ने जितने आपने पैसे दिल्ली इलेक्शन में कहे थे भी विजिलेंस और छापे डाल के ऑफिसरों के ऊपर, पॉलिटिकल लोगों।
ਸੋ ਜਿੱਦਾਂ ਕਿ ravneet bittu ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ, ਉਹਨਾਂ ਕਿਹਾ ਕਿ ਮੇਰੇ ਨਾਲ ਮਾੜਾ ਸਲੂਕ ਕੀਤਾ ਤੇ ਮੈਂ ਇਹਦੀ ਸ਼ਿਕਾਇਤ ਉੱਤੇ ਤੱਕ ਕਰਾਂਗਾ। ਹੁਣ ਵੇਖਣਾ ਹੋਵੇਗਾ ਮੁੱਖ ਮੰਤਰੀ Bhagwant ਸਿੰਘ ਮਾਨ ravneet bittu ਦੇ ਇਸ ਵਿਵਹਾਰ ਨੂੰ ਲੈ ਕੇ ਕੀ ਕਹਿੰਦੇ ਨੇ ਜਾਂ ਅੱਗੇ ਕੀ ਸਟੈਪ ਚੁੱਕਦੇ, ਹੁਣ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।